ਨੇਕੀ ਦੇ ਬਦਲੇ ਬਦੀ। ਇੱਕ ਦੋਸਤੋ, story ਪਾਉਣ ਲੱਗਿਆ, ਨੇਕੀ ਦੇ ਬਦਲੇ ਬਦੀ, ਇਹ story ਦਾ ਨਾਂ। ਇਹ ਬਣੂ ਵੀ ਕਿਵੇਂ ਨੇਕੀ ਦੇ ਬਦਲੇ ਬਦੀ, ਤੇ ਮੂਹਰੇ ਤੁਸੀਂ ਦੇਖਣਾ ਹੈ ਕਿਹੜੇ ਤਰੀਕੇ ਨਾਲ ਬਣਦੀ ਹੈ। ਇੱਕ ਵਪਾਰੀ ਸੀ, ਦੂਰ ਦੂਰ ਥਾਈਂ ਜਾਂਦਾ ਆਉਂਦਾ ਸੀ, ਦੂਰ ਦੂਰ ਥਾਈਂ ਲਿਹਾਜ਼ਾਂ ਤੀਆਂ ਉਹਦੀਆਂ। ਬਹੁਤ ਵੱਡੇ ਚੰਗੇ ਵਪਾਰੀਆਂ ਚੋਂ ਵਪਾਰੀ ਸੀ। ਇੱਕ ਉਹਦਾ ਦੋਸਤ ਸੱਤ ਸਮੁੰਦਰਾਂ ਤੋਂ ਪਾਰ ਵੀ ਰਹਿੰਦਾ ਹੁੰਦਾ। ਉਹਦੇ ਹੋਇਆ ਮੁੰਡਾ ਬਹੁਤ ਚਿਰ ਬਾਅਦ ਵਪਾਰੀ ਦੇ। ਉਹਨੇ ਮੁੰਡੇ ਦੀ ਜਿਵੇਂ ਆਪਾਂ ਛਟੀ ਕਰਦੇ ਹਾਂ ਜਾਂ ਕੋਈ ਉਹਦਾ ਜਨਮ ਦਿਨ ਮਨਾਈਏ, ਉਹ ਤੇ ਇਕੱਠ ਕਰਿਆ, ਸਾਰੇ ਦੋਸਤ ਸੱਦੇ। ਉਹ ਬਾਹਰਲਾ ਵੀ ਸੱਦ ਲਿਆ ਜਿਹੜਾ ਸੱਤ ਸਮੁੰਦਰਾਂ ਤੋਂ ਪਾਰ ਤੀ, ਉਹਨੂੰ ਵੀ ਚਿੱਠੀ ਪਾਤੀ, ਉਹ ਵੀ ਆ ਗਿਆ। ਆਇਆ ਵਾ ਦਿਲਾ ਧੂਮ ਧਾਮ ਨਾਲ ਮਨਾਇਆ ਦਿਨ। ਉਹ ਜਿਹੜਾ ਸੱਤ ਸਮੁੰਦਰਾਂ ਤੋਂ ਪਾਰ ਆਇਆ, ਉਹ ਕਹਿੰਦਾ, ਯਾਰ ਆਪਣੀ ਇੰਨੇ ਚਿਰ ਦੀ ਦੋਸਤੀ ਹੈ, ਵੀ ਤੇਰੇ ਤਾਂ ਇਹ ਮੁੰਡਾ ਹੋਇਆ, ਮੇਰੇ ਕੁੜੀ ਹੋਈ ਹੈ, ਵੀ ਆਪਾਂ ਇਹ ਜਿਹੜੀ ਲਿਹਾਜ਼ ਹੈ ਇਹ ਸ਼ਕੀਰੀ 'ਚ ਬਦਲਣੀ ਹੈ। ਉਹ ਕਹਿੰਦਾ, ਯਾਰ ਛੱਡ ਖਹਿੜਾ, ਕੱਲਾ ਮੁੰਡਾ ਹੈ। ਮੁੰਡੇ ਦਾ ਨਾਂ ਧਰਿਆ ਵਾ ਤੀ ਗੋਬਿੰਦਾ। ਵੀ ਕੱਲਾ ਮੁੰਡਾ ਹੈ, ਐਡੀ ਦੂਰ ਕੀ ਕਰਨ ਜਾਏ, ਸੱਤ ਸਮੁੰਦਰਾਂ ਤੋਂ ਪਾਰ, ਨਾ ਇਹ ਜਾਵੇ ਆਵੇ, ਸਾਡਾ ਤਾਂ ਵਪਾਰਕ ਧੰਦੇ ਚੱਲਦੇ ਤੇ ਕਦੇ ਗੇੜਾ ਵੱਜ ਜਾਂਦਾ ਤੀ, ਤੁਹਾਡੇ ਕੋਲ ਮਿਲ ਆਉਂਦੇ ਤੇ ਵਪਾਰਕ ਤੌਰ ਤੇ। ਇਹ ਹੁਣ ਐਡੀ ਦੂਰ ਕਿੱਥੋਂ ਜਾਇਆ ਕਰੂ? ਉਹ ਕਹਿੰਦਾ ਵੀ ਆਪੇ ਜਾਇਆ ਕਰੂ, ਜਦੋਂ ਆਪਾਂ ਸ਼ਕੀਰੀ ਪਾ ਲਈ, ਜਾਣਾ ਹੀ ਪਿਆ ਕਰੂ ਜਦੋਂ ਪਾਉਣੀ ਆ। ਉਹਦੇ ਭਾਈ ਜ਼ਿਆਦੇ ਖਹਿੜਾ ਪੈਣ ਤੇ ਚੱਲ ਹਾਂ ਕਹਿ ਤਾ। ਉਦੋਂ ਜ਼ਮਾਨਾ ਸਤਯੁਗੀ ਤੀ, ਜਿਹੜੀ ਗੱਲ ਕਹਿ ਦਿੰਦੇ ਤੇ ਮੁੱਕਰ ਜਾਂਦਾ ਨਹੀਂ ਤੀ ਛੇਤੀ ਕੋਈ। ਉਹੀ ਗੱਲ ਸਿਰੇ ਲਾਉਂਦੇ ਤੇ ਵੀ ਹੁਣ ਆਪਾਂ ਕਹਿ ਤੀ ਇਹ ਸਿਰੇ ਲਾਉਣੀ ਹੈ।
ਜਿਹੜੀ ਚੀਜ਼
ਜ਼ਬਾਨੋਂ ਮੂੰਹੋਂ ਨਿਕਲੀ ਗੱਲ ਨੂੰ ਪੂਰੀ ਕਰਦੇ ਤੇ। ਉਹ ਜ਼ਮਾਨਾ ਸਤਯੁਗੀ ਜ਼ਮਾਨਾ ਤੀ, ਸਤਯੁਗੀ ਬਚਨ ਵੀ ਪੱਕੋ ਗੱਲ ਹੈ, ਜਿਹੜਾ ਕੋਈ ਕਰ ਦੂ ਅਜੇ ਵੀ ਨਹੀਂ ਮੁੱਕਰਦਾ।
ਜ਼ਬਾਨ ਦੇ ਪੱਕੇ।
ਜ਼ਬਾਨ ਦੇ ਪੱਕੇ ਹੁੰਦੇ ਐ। ਪਰ ਜਿਹੜਾ ਹੁਣ ਆਮ ਕਲਯੁਗੀ ਜ਼ਮਾਨਾ ਹੈ, ਇਹ 'ਚ ਅਲੱਗ ਨਾ ਜ਼ਬਾਨ ਤੁਰੀ ਫਿਰਦੀ ਚੰਗੀ ਹੈ, ਹੁਣ ਕੁਛ ਹੋਰ ਬਿੰਦਕ ਨੂੰ ਹੋਰ। ਇਹ ਤਾਂ ਮੌਕਾ ਦੇਖਦੇ ਨੇ ਆਪਦੇ ਲੋਟ ਦਾ, ਜਾਣੀ ਆਪਦਾ ਅਰਥ ਆਪ ਬਣਾ ਲੈਂਦੇ ਨੇ ਵੀ ਕਿਹੜਾ ਲੋਟ ਆਊ ਇਹਨਾਂ ਚੋਂ ਆਪਣੇ, ਉਹ ਅਰਥ ਕੱਢਣਗੇ।
ਭਾਈ ਪੱਕ ਠੱਕ ਕਰ ਲਿਆ ਉਹਨਾਂ ਨੇ। ਪੱਕ ਠੱਕ ਕਰੇ ਵਾ, ਟਾਈਮ ਲੰਘਦਾ ਗਿਆ, ਦੋਨੇ ਕੁੜੀ ਵੀ ਦੇ ਲੈ ਮੁਟਿਆਰ ਜਦ ਹਾਣ ਤੀ ਇੱਕੋ ਜਿਹੀ ਉਹ ਜਿਹੀ ਹੋ ਗਈ, ਦੇ ਲੈ ਮੁਟਿਆਰ ਹੋ ਗਈ, ਮੁੰਡਾ ਵੀ ਵਿਆਹੁਣ ਦੇ ਲਾਇਕ ਹੋ ਗਿਆ। ਉਹਨਾਂ ਨੂੰ ਚਿੱਠੀ ਪਾ ਤੀ ਸਿੱਧੀ ਹੋਈ ਬਈ ਲੈ ਬਈ ਤੈਨੂੰ ਫਲਾਨੇ ਦਿਨ ਨੂੰ ਮੇਰਾ ਮੁੰਡਾ ਵਿਆਹੁਣ ਆਊ, ਬਰਾਤ ਤਾਂ ਨਹੀਂ ਆਉਣ, ਇਕੱਲੇ ਹੀ ਆਊ, ਐਡੀ ਦੂਰ ਨੂੰ ਬਰਾਤਾਂ ਨੂੰ ਕੀ ਕਰਾਂਗੇ, ਵੀ ਆਪਦੀ ਤਿਆਰੀ ਰੱਖਿਓ। ਕਿਹੜਾ ਕੋਈ ਗੱਲਬਾਤ ਦੀ ਜ਼ਬਾਨ ਤਾਂ ਹੋਈ ਵੀ ਤੀ, ਕੋਈ ਕੜਾਹੀ ਨਹੀਂ ਤੀ ਚਾੜ੍ਹਨੀ ਲੈਣੀ ਦੇ, ਜਾ ਕੇ ਮਕਲਾਵੇ ਵਾਂਗੂ ਲੈ ਕੇ ਹੀ ਮੁੜ ਆਉਣੀ ਸੀ। ਜਿਵੇਂ ਵਿਆਹ ਦਾ ਆਪਾਂ ਮਕਲਾਵਾ, ਅਗਲਾ ਕਹਿੰਦਾ ਵਿਆਹ ਤਾਂ ਹੋਇਆ ਪਿਆ, ਮਕਲਾਵਾ ਲੈ ਕੇ ਆਪਾਂ ਤਾਂ ਜਾਣ ਸਾਰ ਜਾ ਕੇ ਲਈ ਆਉਣੀ ਹੈ। ਜਾਣੀ ਐਵੇਂ ਹੀ ਜਿਵੇਂ ਪ੍ਰੋਗਰਾਮ ਤੀ ਉਹਨਾਂ ਦਾ। ਉਹਨੂੰ ਮੁੰਡੇ ਨੂੰ ਕਹਿਣ ਲੱਗਿਆ, ਪੁੱਤ ਗੋਬਿੰਦੇ, ਜਾ ਵਗ ਜਾ, ਘੋੜਾ ਲੈ ਜਾ, ਬਈ ਸੱਤ ਸਮੁੰਦਰਾਂ ਤੋਂ ਪਾਰ ਜਾਣਾ ਤੈਂ, ਤੇ ਜਾ ਕੇ ਲੜਕੀ ਨੂੰ ਵਿਆਹ ਲਿਆ। ਉਹ ਪਿਓ ਦੀ ਆਗਿਆ ਮੰਨ ਕੇ ਮੁੰਡਾ ਚੱਲ ਪਿਆ। ਮੁੰਡਾ ਚੱਲਿਆ ਵਾ, ਗਾਹਾਂ ਜੰਗਲ ਦੇ ਵਿੱਚ ਦੀ ਜਾਣਾ ਸੀ, ਜੰਗਲ ਬੜਾ ਗੂੜ੍ਹਾ ਸੀ, ਉਹਦੇ ਵਿੱਚ ਦੀ ਰਾਹ ਤੀ। ਉੱਥੇ ਸੱਪ ਤੇ ਨਿਉਲਾ ਲੜਦੇ ਨੇ, ਦੋ ਲੜਦੇ ਨੇ ਬਹੁਤ, ਜਾਣੀ ਲੜਾਈ ਉਹਨਾਂ ਦੀ ਦੇਖ ਕੇ ਘੋੜੇ ਤੇ ਖੜ੍ਹਾ ਦੂਰ ਤੇ ਖੜ੍ਹਾ ਦੇਖੀ ਗਿਆ। ਬਹੁਤ ਲੜਾਈ ਹੋਈ। ਲੜਾਈ ਹੋਈ ਭਾਈ, ਨਿਉਲੇ ਨੇ ਸੱਪ ਬੇਹੋਸ਼ ਕਰਤਾ, ਮਰਨ ਵਾਲਾ ਹੀ ਕਰਤਾ, ਜਾਣੀ ਕੋਈ ਸਾਹ ਹੀ ਰਹਿ ਗਿਆ ਵੀ ਕਹਿੰਦਾ ਵੀ ਮਾਰ ਦੂੰ, ਹੁਣ ਨਹੀਂ ਇਹਨੇ ਛੱਡਣਾ। ਉਹਨੇ ਭਾਈ ਉਹ ਸੱਪ ਦੀ ਜਾਨ ਬਚਾ ਤੀ, ਛਡਾ ਤਾ ਉਹ ਤੋਂ। ਤੇ ਸੱਪ ਕਹਿੰਦਾ, ਮੈਂ ਤਾਂ ਤੈਨੂੰ ਮਾਰੂੰ। ਕਹਿੰਦਾ, ਯਾਰ ਮੈਂ ਤਾਂ ਤੇਰੀ ਜਾਨ ਬਚਾਈ ਹੈ। ਕਹਿੰਦਾ, ਨਾ, ਇਹ ਜਿਹੜਾ ਸਾਡਾ ਆਹ ਥਾਂ ਹੈ ਨਾ, ਇਹ ਜੰਗਲ ਹੈ, ਇਹ ਨੇਕੀ ਦੇ ਬਦਲੇ ਤਾਂ ਬਦੀ ਹੈ ਇੱਥੇ ਤਾਂ, ਅਸੀਂ ਤਾਂ ਜਿਹੜਾ ਕੋਈ ਫਾਇਦਾ ਕਰਦਾ ਉਹਨੂੰ ਮਾਰਦੇ ਹਾਂ। ਉਹ ਕਹਿੰਦਾ, ਯਾਰ ਮੈਂ ਤਾਂ ਮੂਹਰੇ ਵਿਆਹ ਕਰਾ ਕੇ ਆਉਣਾ, ਕਰਾਉਣਾ ਜਹਾਂ ਜਾ ਕੇ, ਵੀ ਉਹਨੂੰ ਵਿਆਹੁਣ ਜਾਣਾ, ਜਦੋਂ ਮੈਨੂੰ ਵਿਆਹ ਲਿਆਉਣ ਦੇ ਫੇਰ ਤੂੰ ਮਾਰ ਦੀਂ, ਜੇ ਤੂੰ ਸਾਰਦਾ ਹੀ ਨਹੀਂ। ਉਹਨੂੰ ਵਿਆਹ ਤਾਂ ਲਿਆਉਣ ਦੇ ਮੈਨੂੰ, ਮੈਂ ਉਹਨੂੰ ਵਿਆਹੁਣ ਕਿਵੇਂ ਜਾਊਂ ਉੱਥੇ ਜੇ ਇੱਥੇ ਤੈਂ ਮੈਨੂੰ ਮਾਰਤਾ। ਕਹਿੰਦਾ ਵੀ ਇਹ ਗੱਲ ਮੇਰੀ ਸੁਣ ਲੈ, ਆਉਂਦੇ ਨੂੰ ਮਾਰੂੰ ਜ਼ਰੂਰ। ਕਹਿੰਦਾ ਮਾਰ ਦੀਂ। ਕਹਿੰਦਾ ਵਗ ਜਾ। ਲੰਘ ਗਿਆ। ਲੰਘ ਗਿਆ, ਜਾ ਕੇ ਦੇਖ ਲੈ ਭਾਈ, ਸੱਤ ਸਮੁੰਦਰ ਤੋਂ ਪਾਰ ਸੁਨੇਹਾ ਗਿਆ ਬਾਈ ਸੀ। ਜਾ ਕੇ ਲੜਕੀ ਦਾ ਵਿਆਹ ਕਰਿਆ ਉਹਨਾਂ ਨੇ। ਕਰਕੇ ਦੇ ਲੈ ਨਾਲ ਲੜਕੀ ਜੋ ਤੋਰਤੀ, ਜਾਣੀ ਹੋਰ ਸਾਲੀਆਂ ਬਥੇਰੀਆਂ ਮਖੌਲ ਮਖੂਲ ਕਰਨ, ਮੁੰਡਾ ਪੂਰਾ ਖੁਸ਼ ਨਾ ਹੋਵੇ। ਖੁਸ਼ ਐ ਨਾ ਹੋਵੇ, ਇਹਨੂੰ ਵਿਆਹ ਕੇ ਤਾਂ ਲੈ ਕੇ ਜਾਊਂ, ਵੀ ਸਾਡਾ ਤਾਂ ਆਪੋ ਵਿੱਚ ਹੀ ਜਿਹੜਾ ਸੱਪ ਨੇ ਗਾਹਾਂ ਜਾਏ ਗਏ ਨੂੰ ਮੈਨੂੰ ਡੰਗ ਦੇਣਾ ਹੈ।
ਵੀ ਇਹ ਤਾਂ ਜਾ ਕੇ ਦਿਲ ਹੈ ਵੀ ਕੰਮ ਤਾਂ ਸਿਰੇ ਲੱਗਣਾ ਹੀ ਨਹੀਂ ਸਾਡਾ। ਉਹਨੂੰ ਤਾਂ ਪਤਾ ਸੀ ਆਪਦੀ ਮੌਤ ਬਾਰੇ। ਜਾ ਕੇ ਉੱਥੇ ਭਾਈ ਉਹਨਾਂ ਨੇ ਵਿਦਾ ਵਿਦਾਊਗੀ ਕਰੀ, ਵਿਆਹ ਕਰੇ ਤੋਂ ਬਾਅਦ ਲੈ ਕੇ ਲੜਕੀ ਨੂੰ ਤੁਰ ਪਿਆ, ਆ ਗਿਆ ਉੱਥੇ। ਉੱਥੇ ਆ ਕੇ ਘੋੜਾ ਰੋਕਤਾ, ਲੜਕੀ ਨੂੰ ਬਹਾਈ ਤੁਰੇ ਆਉਂਦੇ ਨੇ। ਘੋੜਾ ਰੋਕਿਆ ਵਾ ਉੱਥੇ ਆ ਕੇ। ਉਹ ਕਹਿੰਦੀ ਚੱਲ ਗਾਹਾਂ। ਕਹਿੰਦਾ ਵੀ ਇੱਥੇ ਆ ਕੇ ਤਾਂ ਵਾਇਦਾ ਹੈ ਮੇਰਾ, ਮੇਰਾ ਤਾਂ ਇੱਥੇ ਤੇ ਹੀ ਪ੍ਰੋਗਰਾਮ, ਸੱਪ ਡੰਗੂ ਮੈਨੂੰ, ਮੈਂ ਮਾਰੂੰ। ਕਹਿੰਦੀ ਕਾਹਤੋਂ ਡੰਗੂ ਤੈਨੂੰ ਸੱਪ? ਕਹਿੰਦਾ ਵਾਇਦਾ ਕਰਕੇ ਲੰਘਿਆ ਤੀ ਵੀ ਐਂ ਕਰਕੇ ਇੱਥੇ ਦਾ ਤਾਂ ਅਸੂਲ ਹੈ ਇਹਨਾਂ ਦਾ ਤਾਂ, ਨੇਕੀ ਬਦਲੇ ਬਦੀ। ਅੱਛਾ, ਕਹਿੰਦੇ ਹਾਂ। ਉਹਨੇ ਜਦੋਂ ਆਇਆ ਸੱਪ ਨੂੰ ਕਹਿੰਦੀ ਵੀ ਮੈਂ ਤਾਂ ਐਂ ਕਰਕੇ ਵਿਆਹ ਦਿਲ ਇਹਦੇ ਨਾਲ ਕਰਾਉਣਾ ਹੈ, ਕਰਾ ਕੇ ਆਈ ਆਂ, ਕੋਈ ਬੱਚਾ ਬੁੱਚਾ ਹੋਵੇ ਕੋਈ ਜਾਂ ਫੇਰ ਤਾਂ ਮੰਨ ਲੈ ਗੱਲ ਵੀ ਬੱਚਾ ਹੋਏ ਤੋਂ ਬਾਅਦ ਤਾਂ ਉਹ ਕਰ ਲੈਂਦੇ, ਵੀ ਵਾਇਦਾ ਆਪਦਾ ਪੂਰਾ ਕਰ ਲਈਂ, ਫੇਰ ਆਜੂ ਇਹ, ਵੀ ਤੂੰ ਇਹ ਨਾ ਕੰਮ ਕਰ। ਉਹ ਕਹਿੰਦਾ ਵੀ ਸਾਡਾ ਤਾਂ ਇੱਥੇ ਦਾ ਅਸੂਲ ਹੈ, ਪੁੱਛ ਲੈ ਭਾਵੇਂ ਉਹ ਦਿਲ ਮੂਹਰੇ ਟਾਹਲੀ ਆ, ਉਹ ਟਾਹਲੀ ਨੂੰ ਪੁੱਛ ਲੈ। ਟਾਹਲੀ ਦੇ ਕੋਲੇ ਪੁੱਛਣ ਗਈ। ਟਾਹਲੀ ਕਹਿੰਦੀ ਵੀ ਗੱਲ ਸੁਣ ਲੈ ਮੇਰੀ, ਮੇਰੀ ਇਹ ਕੁੰਬਲਾਂ ਤੇਰਾ ਮੇਰਾ ਇੱਥੇ ਨਾ ਰਾਜੇ ਦਿਓਂ ਚੋਰੀ ਕਰਕੇ ਇੱਕ ਚੋਰ ਆ ਗਿਆ, ਉਹ ਮੈਨੂੰ ਕਹਿੰਦਾ ਵੀ ਤੂੰ ਲੁਕੋ ਲੈ ਮੈਨੂੰ। ਕਹਿੰਦੀ ਮੇਰੀ ਵੇਲ ਤੀ ਖਾਸੀ ਬੁੱਤੋਂ ਮੈਂ ਥੋਥੀ ਸੀ। ਕਹਿੰਦੀ ਮੇਰੇ ਵਿੱਚ ਵੜ ਕੇ ਜਦੋਂ ਲੁਕੋਣ ਨੂੰ ਕਿਹਾ, ਕਹਿੰਦੀ ਮੈਂ ਸਾਰਾ ਉਹ ਢੱਕ ਲਿਆ, ਢੱਕ ਕੇ ਦੇ ਲੈ 4 ਦਿਨ ਰੱਖਿਆ। 4 ਦਿਨਾਂ 'ਚ ਉਹ ਜਿੰਨੇ ਉਹਦੇ ਚੋਰ ਦੇ ਲੈ ਸਾਰੇ ਭਾਲਦੇ ਫਿਰਦੇ ਤੇ ਰਾਜੇ ਦੇ ਘਰ ਚੋਰੀ ਕਰੀ ਵੀ ਸੀ ਉਹਦੀ ਚੋਰ ਦੀ, ਸਾਰੀ ਪੁਲਿਸ ਭਾਲ ਭੂਲ ਕੇ 4 ਦਿਨਾਂ 'ਚ ਮੁੜ ਗਈ, ਸਾਰੇ ਜੰਗਲ 'ਚੋਂ ਕਿਤੋਂ ਨਾ ਥਿਆਇਆ। 4 ਦਿਨ ਬਾਅਦ ਕਹਿੰਦਾ ਮੈਨੂੰ ਹੁਣ ਕੱਢ ਦੇ। ਕਹਿੰਦੀ ਮੈਂ ਉਹ ਕੱਢਤਾ ਟਾਹਲੀ। ਕਹਿੰਦੀ ਜਦੋਂ ਕੱਢ ਕੇ ਉਹ ਸ਼ਹਿਰ 'ਚ ਵਗ ਗਿਆ ਕਿਸੇ 'ਚ, ਤੇ ਸ਼ਹਿਰ 'ਚ ਜਾਂਦਾ ਮੂਹਰੇ ਰਾਜੇ ਦਾ ਸੈਨਿਕ ਕੋਲ ਦੀ ਉਹਦੇ ਜਦੋਂ ਲੰਘਿਆ, ਉਹਦੇ 'ਚੋਂ ਐਡੀ ਜਾਣੀ ਬਾਸ਼ਨਾ ਆਈ ਜਿਵੇਂ ਬਾਹਲਾ ਹੀ ਅਤਰ ਛਿੜਕਿਆ ਹੁੰਦਾ। ਉਹ ਕਹਿੰਦਾ ਉਹ ਤੇਰੇ ਤੇ ਆਹ ਕਿਹੜਾ ਸੈਂਟ ਛਿੜਕਿਆ ਵੈ, ਇਹ ਤਾਂ ਬਾਸ਼ਨਾ ਹੀ ਨਹੀਂ ਕਦੇ ਇਹੀ ਜਿਹੀ ਤਾਂ ਦੇਖੀ। ਉਹ ਕਹਿੰਦਾ ਮੈਂ ਤਾਂ ਕਦੇ ਸੈਂਟ ਲਾਇਆ ਨਹੀਂ। ਕਹਿੰਦਾ ਆਉਂਦੀ ਆ ਤੇਰੇ ਤੋਂ। ਕਹਿੰਦਾ ਯਾਰ ਊਈਂ ਆਉਂਦੀ। ਕਹਿੰਦਾ ਸਾਡੇ ਤੋਂ ਤਾਂ ਆਉਂਦੀ ਨਹੀਂ ਊਂ। ਉਹ ਭਾਈ ਰਾਜੇ ਕੋਲੇ ਲੈ ਗਿਆ, ਕਹਿੰਦਾ ਦੇਖੋ ਜੀ ਆਹ ਨਾ ਸੈਂਟ ਕਿਹੋ ਜਿਹਾ ਵਧੀਆ ਲਾਈ ਫਿਰਦਾ, ਨਾਲੇ ਕਹਿੰਦਾ ਮੈਂ ਤਾਂ ਕਦੇ ਸੈਂਟ ਨਹੀਂ ਲਾਇਆ। ਰਾਜਾ ਕਹਿੰਦਾ ਯਾਰ ਤੇਰੇ ਸੈਂਟ ਦੀ ਵਾਸ਼ਨਾ ਤਾਂ ਆਉਂਦੀ ਹੈ, ਤੂੰ ਦੱਸਦਾ ਕਿਉਂ ਨਹੀਂ ਇਹ ਕਿਹੜਾ ਸੈਂਟ ਲਾਉਣਾ, ਦੱਸਣ ਦਾ ਕੀ ਗੁਨਾਹ ਹੈ? ਉਹ ਕਹਿੰਦਾ ਜੀ ਸੈਂਟ ਲਾਇਆ ਹੀ ਨਹੀਂ ਮੈਂ ਕਿਤੇ। ਕਹਿੰਦਾ ਫਿਰ ਇਹੋ ਜਿਹਾ ਵਾਸ਼ਨਾ ਆਉਂਦੀ ਕਿਉਂ ਹੈ, ਸਾਡੇ 'ਚ ਹੋਰ ਨਹੀਂ ਬੰਦੇ 'ਚੋਂ ਨਹੀਂ ਕਿਸੇ 'ਚ ਆਉਂਦੀ, ਤੇਰੇ 'ਚੋਂ ਕਿਉਂ ਆਉਂਦੀ ਹੈ? ਉਹਨੂੰ ਫਿਰ ਜਦੋਂ ਨਾ ਦੱਸਦਾ ਦਿਸਿਆ, ਕਹਿੰਦਾ ਵੀ ਐਂ ਕਰੋ ਫਾਂਸੀ ਲਾ ਦਿਓ ਇਹਨੂੰ ਜੇ ਨਹੀਂ ਦੱਸਦਾ, ਸੈਂਟ ਹੀ ਨਹੀਂ ਦੱਸਦਾ ਵੀ ਕਿਹੜਾ ਲਾਇਆ, ਕਾਹਤੋਂ ਵਾਸ਼ਨਾ ਆਉਂਦੀ ਹੈ। ਫਿਰ ਉਹ ਕਹਿੰਦਾ ਜੀ ਮੈਂ ਕਰਕੇ ਕਰੀ ਤੀ ਚੋਰੀ, ਥੋਥੀ ਤੀ ਟਾਹਲੀ, ਮੈਂ ਟਾਹਲੀ ਦੇ ਵਿੱਚ ਪੋਰੇ 'ਚ ਵੜ ਗਿਆ। ਉਹਨੇ ਮੈਨੂੰ ਢੱਕ ਲਿਆ, 4 ਦਿਨ ਰਿਹਾ ਮੈਂ ਉਹ 'ਚ। ਉਹ 'ਚੋਂ ਵਾਸ਼ਨਾ ਆਉਣ ਲੱਗੀ ਹੈ। ਉਹਨੇ ਭਾਈ ਰਾਜੇ ਨੇ ਹੁਕਮ ਦੇ ਕੇ, ਨਹੀਂ ਤਾਂ ਉਹ ਟਾਹਲੀ ਵਢਵਾ ਕੇ ਉਹ ਟਾਹਲੀ ਦਾ ਪੋਰਾ ਹੀ ਉੱਥੇ ਮੰਗਵਾ ਲਿਆ ਵੀ ਇਹ ਆਪੇ ਇਹ 'ਚ ਐਡੀ ਵਾਸ਼ਨਾ ਉਹਦੇ ਵਿੱਚ ਬੰਦੇ 'ਚੋਂ ਆਉਂਦੀ ਹੈ ਤੇ ਇਹ 'ਚੋਂ ਕਿਉਂ ਨਹੀਂ ਆਇਆ ਕਰੂ ਲੱਕੜ ਦੇ ਵਿੱਚੋਂ। ਉਹ ਕਹਿੰਦੀ ਇੱਥੇ ਦਾ ਤਾਂ ਅਸੂਲ ਹੀ ਇਹੋ ਜਿਹਾ ਹੈ, ਇਹ ਤਾਂ ਜਿਹੜਾ ਕੋਈ ਇੱਥੇ ਦਾ ਚੰਗਾ ਕਰੇ ਉਹਦਾ ਮਾੜਾ ਕਰਨਾ ਹੀ ਕਰਨਾ। ਅਸੀਂ ਵੈਸੇ ਬਣੇ ਵੀ ਜਿਹੜਾ ਫਾਇਦਾ ਨਹੀਂ ਕਰਨਾ, ਨੁਕਸਾਨ ਹੀ ਕਰੋ। ਦਿਲ ਐ ਉਹ ਟਾਹਲੀ ਦੀ ਗੱਲ ਸੁਣ ਕੇ ਫੇਰ ਆ ਗਈ ਨਿੰਮੋ ਝਾਣੀ ਹੋ ਕੇ, ਕਹਿੰਦਾ ਕਿਉਂ ਪੁੱਛਿਆ ਹੀ? ਕਹਿੰਦੀ ਪੁੱਛਿਆ ਹੀ, ਉਹ ਤਾਂ ਫਿਰ ਤੁਹਾਡਾ ਅਸੂਲ ਬਹੁਤ ਗਲਤ ਹੈ ਵੀ ਉਹਨੇ ਤਾਂ ਐਂ ਦੱਸਿਆ। ਕਹਿੰਦਾ ਜੇ ਫਿਰ ਅਜੇ ਨਹੀਂ ਯਕੀਨ ਆਉਂਦਾ ਤਾਂ ਕਹਿੰਦੀ ਉਹ ਛੱਪੜ ਹੈ, ਛੱਪੜ ਤੇ ਛਾਵੇਂ ਉਹ ਮੂਹਰੇ ਕੋਲੇ ਧੁੱਪੇ ਧੁੱਪ ਸੇਕਦਾ, ਸਾਡਾ ਦਾਦਾ ਗੁਰੂ ਪਿਆ, ਦਾਦਾ ਸਾਡਾ, ਉਹ ਤੋਂ ਪੁੱਛਿਆ, ਉਹਦੇ ਕੋਲੇ ਬਾਗੀ। ਇਹ ਕਹਿੰਦੀ ਨਾਗ ਫਨੀ ਯਾਰ ਨਾਗ ਵੀ ਐਂ ਕਰਕੇ ਵੀ ਇਹ ਨਦੀ ਜਿਹੜਾ ਨੇਕੀ ਦੇ ਪਾਸੇ ਬਦਲੀ ਹੈ, ਬਦੀ ਬਦਲਦੇ ਹੋ ਤੁਸੀਂ, ਇਹ ਕਾਹਤੋਂ ਬਦਲਦੇ ਹੋ? ਵੀ ਜਿਹੜਾ ਕਰਦਾ ਲਾ ਨੇਕੀ ਹੈ, ਨੇਕੀ ਦੀ ਬਦੀ ਬਦਲ ਦਿੰਦੇ ਹੋ, ਵੀ ਤੁਸੀਂ ਉਹਨਾਂ ਤੋਂ ਉਹਦਾ ਮਾੜਾ ਕਰਦੇ ਹੋ ਜਿਹੜਾ ਚੰਗਾ ਕਰਦਾ। ਉਹ ਕਹਿੰਦਾ ਲੈ ਸੁਣ ਲੈ ਕਾਹਤੋਂ ਕਰਦੇ, ਮੈਂ ਦੱਸਦਾ। ਕਹਿੰਦਾ ਮੈਂ ਇੱਥੇ ਪਿਆ ਤੀ ਸੁੱਤਾ ਕੋਲੇ ਐ, ਇੱਕ ਆ ਕੇ ਇੱਥੇ ਪਾਣੀ ਪੀਤਾ ਉਹਨੇ, ਪਾਣੀ ਪੀਂਦੇ ਨੇ ਥੋੜ੍ਹਾ ਜਿਹਾ ਦੁੱਧ ਪਾ ਲਿਆ, ਦੁੱਧ ਰਲਾ ਕੇ ਕੱਚੀ ਲੱਸੀ ਪੀਣ ਲੱਗ ਗਿਆ। ਕਹਿੰਦਾ ਮੈਨੂੰ ਕੋਲੇ ਕੌਲ 'ਚ ਪਾ ਕੇ ਮੈਨੂੰ ਦੇਤਾ। ਕਹਿੰਦਾ ਮੈਂ ਜਦੋਂ ਕੌਲ 'ਚ ਪਾ ਕੇ ਉਹ ਸੱਪ ਕਹਿੰਦਾ ਦੁੱਧ ਪੀਤਾ, ਕਹਿੰਦਾ ਮੈਂ ਆਖਿਆ ਯਾਰ ਇਹ ਤਾਂ ਬਾਹਲਾ ਹੀ ਸਵਾਦ ਦੁੱਧ ਹੈ, ਦੇ ਕੱਚੀ ਲੱਸੀ ਇਹੀ ਜਿਹਾ ਤਾਂ ਕਦੇ ਖਾਧਾ ਪੀਤਾ ਹੀ ਨਹੀਂ ਸੀ, ਆਹ ਤਾਂ ਪਾਣੀ ਪੀ ਜਾਂਦੇ ਹਾਂ, ਬਹੁਤ ਵਧੀਆ। ਖੜ੍ਹ ਜਾ। ਕਹਿੰਦਾ ਯਾਰ ਜਿਹੋ ਜਿਹਾ ਤੈਂ ਮੇਰਾ ਫਾਇਦਾ ਕਰਿਆ ਮੈਂ ਵੀ ਕਰਦਾ। ਕਹਿੰਦਾ ਮੈਂ ਖੱਡ 'ਚ ਵੜਿਆ, ਉਹਨੂੰ ਜਾ ਕੇ ਸੋਨੇ ਦੀ ਮੋਹਰ ਲਿਆ ਕੇ ਦੇਤੀ। ਸੋਨੇ ਦੀ ਮੋਹਰ ਲਿਆ ਕੇ ਦਿੱਤੀ, ਉਹ ਮੋਹਰ ਨੂੰ ਦੇਖ ਕੇ ਕਹਿੰਦਾ ਭਾਈ ਜੱਟ ਬੇਈਮਾਨ ਹੋ ਗਿਆ ਵੀ ਇਹਦੇ ਮਾਰਦਿਆਂ ਸਿਰ 'ਤੇ ਕੁਹਾੜੀ ਸੋਟੀ ਮਾਰ ਦਿੰਦੇ ਹਾਂ, ਇਹ 'ਤੇ ਖੱਡ 'ਚ ਖਾਮਨੀ ਕਿੰਨੀਆਂ ਕਿ ਮੋਹਰਾਂ ਹੋਣਗੀਆਂ, ਮੋਹਰਾਂ ਹੀ ਸਾਰੀਆਂ ਕੱਢ ਲਾਂਗੇ ਆਪਾਂ। ਕਹਿੰਦਾ ਜਦੋਂ ਉਹਨੇ ਝਾਕ ਕੇ ਕਹਿੰਦਾ ਮੇਰੇ ਮਾਰੀ ਸੋਟੀ, ਕਹਿੰਦਾ ਮੈਂ ਸੋਟੀ ਮਾਰਦਾ ਹੀ, ਕਹਿੰਦਾ ਉਲਟ ਕੇ ਮਾਰਿਆ ਡੰਗ ਉਹਨੇ, ਕਹਿੰਦਾ ਸਿੱਟ ਲਿਆ ਉੱਥੇ ਹੀ। ਕਹਿੰਦਾ ਯਾਨੀ ਇਹ ਨੇਕੀ ਦੇ ਬਾਰੇ ਐਂ ਬਦੀ ਬਦਲਦੀ ਹੈ, ਅਸੀਂ ਨਹੀਂ ਉਹਨਾਂ ਦਾ ਅਸੀਂ ਅਸੂਲ ਬਣਾ ਲਿਆ ਇੱਥੇ ਦੇ ਜਿੰਨਾ ਜੰਗਲ ਹੈ ਵੀ ਜਿਹੜਾ ਨੇਕੀ ਕਰੂ ਉਹਦਾ ਮਾੜਾ ਕਰਨਾ ਹੀ ਕਰਨਾ। ਜਦੋਂ ਇਹ ਕਰਦੇ ਹੁਣ ਤੇ ਹੁੰਦਾ ਹੀ ਆਹ ਕੁਛ ਸੀਗਾ ਵੀ ਕਰਨਾ ਕੋਈ ਇਹਨਾਂ ਦਾ ਫਾਇਦਾ ਨਹੀਂ ਕਰਨਾ, ਨੁਕਸਾਨ ਹੀ ਕਰਨਾ, ਜਿਹੜਾ ਕੋਈ ਕਿੱਡੇ ਹੀ ਫਾਇਦਾ ਕਰ ਦੇਵੇ ਉਹ ਸੁੱਕਾ ਲੰਘਣ ਦੇਣਾ ਹੀ ਨਹੀਂ। ਭਾਈ ਉੱਥੋਂ ਵੀ ਨਿੰਮੋ ਝਾਣੀ ਹੋ ਕੇ ਆ ਗਈ। ਕਹਿੰਦੀ ਫਿਰ ਇਹ ਤਾਂ ਤੁਹਾਡੇ ਵਾਸਤੇ ਗੱਲ ਵਧੀਆ ਨਹੀਂ। ਉਹਨੇ ਵੀ ਆਹੀ ਕਹਿੰਦਾ, ਤੇ ਕਹਿੰਦੀ ਹੁਣ ਫਿਰ ਮੈਂ ਕਿਵੇਂ ਕਰਾਂ? ਫਿਰ ਤੂੰ ਮੈਨੂੰ ਐਂ ਕਰ ਵੀ ਜਾ ਆਉਣ ਦੇ ਪਿੰਡ, ਵਿਆਹੀ ਜਾਂਦੀ ਆ ਮੈਂ, ਤੇ ਲੈ ਸਹੁਰੀਂ ਤਾਂ ਜਾ ਆਉਣ ਦੇ ਸਾਨੂੰ। ਜਦੋਂ ਮੇਰੇ ਦੋ ਬੱਚੇ ਹੋ ਗਏ, ਉਦੋਂ ਮੈਂ ਤੇਰੇ ਕੋਲੇ ਇਹਨੂੰ ਲੈ ਆਊਂ, ਤੂੰ ਫੇਰ ਮਾਰ ਦੀਂ ਇਹਨੂੰ। ਫੇਰ ਮੈਂ ਬੱਚਿਆਂ ਦੇ ਸਿਰ ਤੇ ਤਾਂ ਟਾਈਮ ਪਾਸ ਕਰ ਲੂੰ, ਵੀ ਹੁਣ ਮੈਨੂੰ ਇੰਨਾ ਰੰਡ ਕੱਟਣਾ ਵੀ ਬਹੁਤ ਮੁਸ਼ਕਲ ਹੈ। ਨੌਜਵਾਨ ਉਮਰ ਦੇ ਵਿੱਚ ਅਜੇ ਤਾਈਂ ਅਸੀਂ ਖਾਧਾ ਪੀਤਾ ਵੀ ਕੁਛ ਨਹੀਂ, ਹੰਢਾਇਆ ਕੁਛ ਨਹੀਂ, ਇਹ ਤਾਂ ਵਿਆਹੀ ਜਾਂਦਾ ਮੈਨੂੰ ਇਹ, ਮੈਂ ਇਹਨਾਂ ਦਾ ਘਰ-ਬਾਰ ਵੀ ਨਹੀਂ ਦੇਖਿਆ। ਤੂੰ ਮੈਨੂੰ ਵਗ ਜਾਣ ਦੇ ਵੀ ਕਿਹਨਾਂ ਲੈ ਕੇ ਇਹਨੂੰ, ਜਦੋਂ ਦੋ ਬੱਚਿਆਂ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਕਰਦੀ, ਇਹਨੂੰ ਲੈ ਕੇ ਆ ਜਾਊਂ ਇੱਥੋਂ। ਉਹ ਕਹਿੰਦਾ, ਖੜ੍ਹ ਜਾ, ਬੱਚੇ ਹੀ ਚਾਹੀਦੇ ਨੇ ਤੈਨੂੰ? ਕਹਿੰਦੀ, ਹਾਂ। ਕਹਿੰਦਾ ਫਿਰ ਗਿਆ, ਉਹਨੇ ਖੱਡ 'ਚ ਵੜਿਆ, ਖੱਡ 'ਚੋਂ ਦੋ ਗੋਲੀਆਂ ਲਿਆਤੀਆਂ। ਕਹਿੰਦਾ, ਆਹ ਚੱਕ ਗੋਲੀਆਂ, ਜਾ ਕੇ ਦੋ ਲੈ ਲਈਂ, ਤੇਰੇ ਦੋ ਮੁੰਡੇ ਹੋ ਜਾਣਗੇ 2 ਸਾਲਾਂ 'ਚ। ਉਹ ਸੋਚ ਕੇ ਕਹਿੰਦੀ, ਮੁੰਡੇ ਤਾਂ ਹੋ ਜਾਣਗੇ ਦੋ, ਅਗਲਾ ਕਹਿੰਦਾ ਪਤੀ ਨਹੀਂ ਵਾਸਤਾ ਨਹੀਂ, ਇਹ ਮੁੰਡੇ ਖਬਰੇ ਕਿਹਦੇ ਜੰਮ ਲਏ ਨੇ, ਫੇਰ ਮੈਨੂੰ ਇਹਨੂੰ ਲੋਕ ਊਂ ਕਬੀ ਕਹਿਣ ਲੱਗ ਜਾਣਗੇ, ਇਹ ਤਾਂ ਕਬੀ ਨੇ, ਬੀ ਥੋੜ੍ਹੋਂ ਨੇ, ਇਹ ਬਿਨਾਂ ਪਿਓ ਤੋਂ ਮੁੰਡੇ ਐਂ ਕਿਵੇਂ ਜੰਮ ਲਏ ਨੇ, ਖਬਰੇ ਕਿਹਦੇ ਜੰਮੇ ਨੇ ਕਿਹਦੇ ਨਾ, ਫੇਰ ਲੋਕ ਮਖੌਲ ਉਡਾਇਆ ਕਰਨਗੇ ਸਾਡਾ। ਕਹਿੰਦੀ, ਇਹ ਵੀ ਨਹੀਂ ਗੱਲ ਲੋਟ, ਐ ਕਿਉਂ ਨਹੀਂ? ਉਹ ਕਹਿੰਦਾ, ਫਿਰ ਇਹ ਵੀ ਨਹੀਂ ਲੋਟ? ਕਹਿੰਦੇ, ਹਾਂ। ਕਹਿੰਦੀ, ਲੈ ਮੈਂ, ਉਹਨੇ ਫੇਰ ਦੁਬਾਰੇ ਖੱਡ 'ਚ ਵੜਿਆ, ਦੋ ਗੋਲੀਆਂ ਲਿਆਤੀਆਂ ਸੁਨਹਿਰੀ ਰੰਗ ਦੀਆਂ। ਕਹਿੰਦਾ, ਜਿਹੜਾ ਕੋਈ ਐਂ ਕਹੂ, ਉਹਦੇ ਆਹ ਸਿਰ ਤੇ ਕਰਕੇ ਭੋਰ ਦਿਆ ਕਰੀਂ, ਅੱਗ ਲੱਗ ਜਾਇਆ ਕਰੂ, ਅਗਲੇ ਨੂੰ ਮਾਰਤਾ ਅਗਲਾ। ਕਹਿੰਦੀ, ਐਂ ਹੋ ਜਾਂਦਾ ਹੁੰਦਾ? ਕਹਿੰਦੀ, ਹਾਂ ਐਂ। ਕਹਿੰਦੀ, ਜਮਾਂ ਪੱਕੀ ਗੱਲ ਹੈ? ਕਹਿੰਦੀ, ਜਮਾਂ ਪੱਕੀ ਗੱਲ ਹੈ। ਉਹਨੇ ਗੋਲੀ ਇੱਕ ਹੱਥ 'ਚ ਫੜੀ, ਕਹਿੰਦੀ, ਸੱਪ ਦੇ ਸਿਰ ਤੇ ਕਰਕੇ, ਕਹਿੰਦੀ, ਐਂ ਭੋਰਨੀਆਂ ਨੇ। ਉਹ ਜਦੋਂ ਸੱਪ ਦੇ ਸਿਰ ਤੇ ਭੋਰੀਆਂ, ਉਹ ਭਾਈ ਸੱਪ ਨੂੰ ਅੱਗ ਲੱਗ ਗਈ, ਸੱਪ ਨੂੰ ਅੱਗ ਲੱਗ ਗਈ, ਸੱਪ ਮੱਚ ਗਿਆ, ਉੱਥੇ ਸਵਾਹ ਬਣ ਗਈ। ਉਹਨੂੰ ਕਹਿੰਦੀ, ਚੜ੍ਹ ਘੋੜੇ ਤੇ ਤੂੰ। ਉਹ ਘੋੜੇ ਤੇ ਚੜ੍ਹ ਗਿਆ, ਆਪ ਮਗਰ ਬੱਘੀ ਆਉਂਦੀ ਤੀ, ਬੱਘੀ ਤੇ ਚੜ੍ਹ ਕੇ ਫੇਰ ਵਿਆਹੀ ਵੀ ਜਾ ਕੇ ਗਏ। ਉਸ ਜੰਗਲ ਦਾ ਅਸੂਲ ਨੇਕੀ ਦੇ ਬਦਲੇ ਬਦੀ। ਇਹਦਾ ਖੁਆਣੀ ਦਾ ਨਾਂ ਵੀ ਨੇਕੀ ਦੇ ਬਦਲੇ ਬਦੀ ਹੋਈ ਹੈ। ਦੋਸਤੋ, ਐ ਨੇਕੀ ਦੇ ਬਦਲੇ ਬਦੀ ਬਦਲੀ ਹੈ। ਫੇਰ ਵਿਆਹੀ ਘਰੇ ਗਈ, ਫੇਰ ਵਸਣ ਰਸਣ ਲੱਗੇ, ਫੇਰ ਜਾ ਕੇ ਉਹਨਾਂ ਨੇ ਸ਼ੁਕਰ ਮਨਾਇਆ ਤੇ ਫੇਰ ਸ਼ਗਨ ਕੀਤੇ। ਤੇ ਇਹ ਖੁਆਣੀ ਦਾ ਦੋਸਤੋ ਇੱਥੇ ਹੀ ਐਂਡ ਆਉਂਦਾ।